ਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡੁਪਲੀਕੇਟ ਜੋ ਰਾਹੁਲ ਗਾਂਧੀ ਦੀ ਗੱਲ ਕੀਤੀ ਜਾਂਦੀ ਹੈ ਇਹ ਉਹੀ ਰਾਹੁਲ ਗਾਂਧੀ ਹੈ ਜੋ ਲੋਕ ਬੋਲਦੇ ਹਨ ਕਿ ਰਾਹੁਲ ਗਾਂਧੀ ਕੀ ਆਪ ਨਕਲ ਕਰਦੇ ਹੋ ਕਿ ਸ਼ੁਰੂ ਸੇ ਆਪ ਐਸੇ ਹੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡੁਪਲੀਕੇਟ ਜੋ ਰਾਹੁਲ ਗਾਂਧੀ ਦੀ ਗੱਲ ਕੀਤੀ ਜਾਂਦੀ ਹੈ ਇਹ ਉਹੀ ਰਾਹੁਲ ਗਾਂਧੀ ਹੈ ਇੱਕ ਸਵਾਲ ਲੈ ਲੈਣ데요 ਆਪ ਰਾਹੁਲ ਗਾਂਧੀ ਕਾ ਲਗੇ ਹੋਏ ਹੈ ਕਿਹਸਾ ਮਹਿਸੂਸ ਹੋ ਰਿਹਾ ਹੈ आमने जरा चला दीजिए जो लोग बोलते हैं कि राहुल गांधी की आप नकल करते हो कि शुरू से आप ऐसे हो अब शुरू से ऐसे हो मैं शुरू से ऐसा हूँ, जो लोग बोलते हैं मेरे बारे में झूठ फलाते हो गलत फलाते हो भाई मैं शुरू से ऐसा हूं आओ ठंड का मौसम है पंजाब में ठंड लगी है हमारे नेता को नहीं लगी ठंड करके चलो राहुल ਰਾਹੁਲ ਗਾਂਧੀ ਸੇ 81 ਕਾਬ ਤੱਕ ਉਹਨੇ ਕੋ ਕੀ ਮਿਲਿਆ ਰਾਹੁਲ ਗਾਂਧੀ ਬਹੁਤ ਸੂਖੀ ਨਗਰ ਵਾਲਾ ਉਨਕੀ ਸਾਥੀ ਹੈ ਉਨਕੀ ਫਿਟਨੈਸ ਹੈ ਔਰ ਉਹ ਇਤਨੇ ਛੋਟੇ ਨਹੀਂ ਤਹਲੇ ਕਿ ਨਾ ਉਹ ਬਣਾ ਲੈ ਤ ਨਹੀਂ ਮੰਨਤੇ ਸੋ ਪੰਜਾਬ ਦੇ ਵਿੱਚ ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਹੀ ਆ ਨਜ਼ਾਰਾ ਜੋ ਹੈ ਇਹ ਨਜ਼ਾਰਾ ਵੀ ਰਾਹੁਲ ਗਾਂਧੀ ਦੀ ਭਾਰਤ ਦੋੜੋ ਯਾਤਰਾ ਦਾ ਨਜ਼ਾਰਾ ਹੈ ਇਹ ਜੋ ਸਖਸ਼ ਖੜੇ ਨੇ ਤੁਸੀਂ ਦੇਖ ਲੋ ਕੈਮਰਾਮੈਨ ਨੂੰ ਇਹ ਰਾਹੁਲ ਗਾਂਧੀ ਦੀ ਇੱਕ ਕਾਪੀ ਹੈ ਜਿਹੜੀ ਵਾਇਰਲ ਹੋਈ ਪਈ ਹੈ ਇਹਨਾਂ ਵੱਲੋਂ ਵੀ ਇਹ ਗੱਲ ਕੀਤੀ ਗਈ ਹੈ ਕਿ ਮੈਨੂੰ ਨਾ ਤਾਂ ਠੰਡ ਲੱਗਦੀ ਆ ਤੇ ਮੈਂ ਰਾਹੁਲ ਗਾਂਧੀ ਤੋਂ ਬੜਾ ਕੁਝ ਸਿੱਖਦਾ ਪਿਆਵਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਯਾਤਰਾ ਹੈ ਪੰਜਾਬ ਦੇ ਵਿੱਚ ਕੀ ਰੰਗ ਲਿਆਏਗੀ ਅਸੀਂ ਇਹ ਤੇ ਨਜ਼ਰ ਬਣਾਈ ਰੱਖਾਂਗੇ ਧੰਨਵਾਦ